4 ਅਕਤੂਬਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਸਵੇਰ ਵੇਲੇ ਕੁਝ ਕੁ ਖੇਤਰਾਂ ਦੇ ਵਿੱਚ ਜ਼ਰੂਰ ਧੁੰਦ ਦੇਖਣ ਨੂੰ ਮਿਲੀ, ਪਰ ਜਿਵੇਂ ਹੀ ਸੂਰਜ ਨਿਕਲਿਆ ਮੌਸਮ ਸਾਫ਼ ਹੋ ਗਿਆ। ਸੋ ਅੱਜ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼, ਪਰ ਦੁਪਹਿਰ ਤੋਂ ਬਾਅਦ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਜਿਵੇਂ ਪਿਛਲੇ ਦਿਨਾਂ ਵਿੱਚ ਲੱਗ ਰਹੇ ਹਨ, ਉਸੇ ਤਰ੍ਹਾਂ ਹੀ ਲੱਗਦੇ ਹੋਏ ਦਿਖਾਈ ਦੇਣਗੇ। ਅੱਜ ਰਾਤ ਤੋਂ ਮੀਂਹਾਂ ਦਾ ਦੌਰ ਪੰਜਾਬ ਦੇ ਵਿੱਚ ਸ਼ੁਰੂ ਹੋਵੇਗਾ, ਜਾਂ ਕਹਿ ਲਈਏ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੀਂਹ ਸ਼ੁਰੂ ਹੋ ਜਾਵੇਗਾ, ਜਿਹੜਾ ਕਿ 5, 6, 7 ਜਾਂ 8 ਤਰੀਕ ਦੇ ਵਿਚਕਾਰ ਵੀ ਐਕਟਿਵ ਰਹੇਗਾ। 5 ਅਤੇ 6 ਤਰੀਕ ਮੁੱਖ ਹੋਣਗੀਆਂ, ਜਿਹਦੇ ਵਿੱਚ ਵੱਡੇ ਪੱਧਰ ਤੇ ਮੀਂਹ, ਹਨੇਰੀ ਜਾਂ ਗੜੇਮਾਰੀ ਵੀ ਵੱਖ-ਵੱਖ ਜਗ੍ਹਾ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਇਲਾਵਾ ਤੇਜ਼ ਹਵਾਵਾਂ, ਗਰਜ ਲਿਸ਼ਕ ਇਹ ਵੀ ਵੱਡੇ ਪੱਧਰ ਤੇ ਹੋਣ ਦੀਆਂ ਸੰਭਾਵਨਾ ਜ਼ਰੂਰ ਬਣੀਆਂ ਹੋਈਆਂ ਨੇ। ਇਹ ਮੀਂਹ ਪੰਜਾਬ ਦੇ ਜਾਂ ਨਾਲ ਲੱਗਦੇ ਇਲਾਕੇ, ਚਾਹੇ ਹਰਿਆਣਾ ਹੋਵੇ, ਰਾਜਸਥਾਨ ਦੇ ਬਹੁਤੇ ਖੇਤਰ, ਪਹਾੜੀ ਖੇਤਰਾਂ ਦੇ ਵਿੱਚ ਮੀਂਹ ਤੇ ਬਰਫ਼ਬਾਰੀ ਦਾ ਦੌਰ ਦੇਖਣ ਨੂੰ ਮਿਲੇਗਾ। ਸੋ ਅੱਜ ਕਹਿ ਲਈਏ ਕਿ ਇਹ ਗਰਮੀ ਦੇ ਦਿਨਾਂ ਦੇ ਅਖੀਰਲੇ ਦਿਨ ਨੇ, ਫਿਰ ਇਸ ਤੋਂ ਬਾਅਦ ਇੱਕਦਮ ਹੀ ਠੰਡ ਹੌਲੀ ਹੌਲੀ ਵਧਣੀ ਸ਼ੁਰੂ ਹੋ ਜਾਵੇਗੀ। ਸੋ ਇਹ ਮੀਂਹ 5, 6 ਅਤੇ 7 ਤਰੀਕ ਨੂੰ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ ਬਹੁਤੇ ਖੇਤਰਾਂ ਦੇ ਵਿੱਚ ਪੈਂਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਪੰਜਾਬ ਦੇ ਤਕਰੀਬਨ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀਆਂ ਸੰਭਾਵਨਾ ਲਗਾਤਾਰ।